ਕਿ ਤੁਸੀਂ ਸਾਰੇ ਲਾਇਰਸ ਹੋ, ਲਾਅ ਮੇਕਰਸ ਹੋ ਤੁਸੀਂ, ਤੇ ਜਿਹੜਾ ਸਾਡੇ ਲੀਡਰ ਨੇ ਰਾਹੁਲ ਗਾਂਧੀ ਜੀ, ਉਹਨਾਂ ਦੀ ਵੀ ਜਿਹੜੀ ਸਾਰੀ ਮੁਹਿੰਮ ਹੈ ਇਸ ਟਾਈਮ ਪਿਛਲੇ 4 ਸਾਲ ਦੀ, ਉਹ ਵੀ ਆਪਣੀ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਮੁਹਿੰਮ। ਮੈਂ ਸਮਝਦਾ ਸੀ ਨੈਚੁਰਲ ਪਾਰਟਨਰਸ ਹੈ ਇਹਦੇ ਵਿੱਚ, ਜਿਸ ਦੇ ਵਿੱਚ ਅਸੀਂ ਆਪਣਾ ਕਨਸਟੀਟਿਊਸ਼ਨ ਬਚਾਣੀ ਹੈ ਤੇ ਆਪਣੇ ਲਾਅ ਨੂੰ ਅਪਹੋਲਡ ਕਰਨਾ। ਇਸੇ ਗੱਲ ਕਾਰਨ ਅੱਜ ਮੈਂ ਆਪਣੇ ਨਾਲ ਆਪਣੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਸਰਦਾਰ ਕਰਨਵੀਰ ਸਿੰਘ ਬੁਰਜ ਸਾਹਿਬ, ਉਹਨਾਂ ਨੂੰ ਮੈਂ ਨਾਲ ਲੈ ਕੇ ਆਇਆ, ਸੱਜੇ ਹੱਥੋਂ ਖੜੇ ਨੇ, ਉਹ ਆਪਣੀ ਗੱਲ ਮੇਰੇ ਤੋਂ ਬਾਅਦ ਰੱਖਣਗੇ। ਥੋੜੀ ਜਿਹੀ ਇੱਕ ਬਰੀਫ ਇੰਟਰੋਡਕਸ਼ਨ ਮੈਂ ਦੇਣਾ ਚਾਹੁੰਦਾ। ਬਹੁਤ ਪੁਰਾਣੀ ਇਹਨਾਂ ਦੀ ਫੈਮਿਲੀ ਜਿਹੜੀ ਹੈ, ਤੀਸਰੀ ਪੀੜ੍ਹੀ ਸਾਡੀ ਪਾਰਟੀ ਨਾਲ ਜੁੜੀ। ਸਾਰਿਆਂ ਨਾਲੋਂ ਪਹਿਲੇ ਤੇ ਇਹਨਾਂ ਦੇ ਫੋਰ ਫਾਦਰ ਜਿਹੜੇ ਸੀ, ਇਹਨਾਂ ਦੇ ਗ੍ਰੇਟ ਗ੍ਰੈਂਡਫਾਦਰ, ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਸ ਗੱਲ ਦਾ ਇਲਮ ਨਾ ਹੋਏ, ਉਹਨਾਂ ਦਾ ਨਾਮ ਸਰਦਾਰ ਜਵਾਹਰ ਸਿੰਘ ਸੀ, ਠੀਕ ਹੈ। ਜਦੋਂ ਅਜੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਨਹੀਂ ਸੀ, ਇਹ ਹੋਂਦ ਚ ਆਂਦੀ ਹੈ 1920 ਦੇ ਵਿੱਚ। ਉਸ ਤੋਂ ਪਹਿਲੇ ਸ੍ਰੀ ਦਰਬਾਰ ਸਾਹਿਬ ਜਿਹੜੀ ਸੀ, ਉਹਨਾਂ ਦੀ ਦੇਖ ਰੇਖ ਵਾਸਤੇ ਇੱਕ ਲੋਕਲ ਕਮੇਟੀ ਬਣੀ ਸੀ। ਉਸ ਕਮੇਟੀ ਦੇ ਪ੍ਰਧਾਨ ਇਹਨਾਂ ਦੇ ਗ੍ਰੇਟ ਗ੍ਰੈਂਡਫਾਦਰ ਪਰਦਾਦਾ ਜੀ ਸਨ, ਸਰਦਾਰ ਜਵਾਹਰ ਸਿੰਘ ਜੀ। 15 ਸਾਲ ਲਗਾਤਾਰ ਉਹ ਦਰਬਾਰ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਰਹੇ। ਦੂਸਰੀ ਗੱਲ, ਘਰੋਂ ਜਾਣਾ ਸਾਈਕਲ ਤੇ, ਪ੍ਰਸ਼ਾਦਾ ਆਪਣਾ ਸਾਰਾ ਨਾਲ ਬੰਨ੍ਹ ਕੇ ਲੈ ਕੇ ਜਾਣਾ, ਸੋ that ਉੱਥੇ ਕਿਸੇ ਕਿਸਮ ਦਾ ਵੀ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜੀ ਕਮਾਈ ਹੁੰਦੀ ਹੈ ਉਹਦੇ ਵਿੱਚੋਂ ਪ੍ਰਧਾਨ ਜਿਹੜਾ ਕੋਈ ਉਹਦੇ ਇੱਕ ਆਨੇ ਦੀ ਵੀ ਉਹਦੇ ਚ ਯੂਟਿਲਾਈਜੇਸ਼ਨ ਨਾ ਹੋਵੇ। ਤੀਸਰੀ ਗੱਲ, ਪਹਿਲੇ ਬਜ਼ੁਰਗ ਤੁਹਾਡੇ ਗ੍ਰੈਂਡਫਾਦਰ ਜਾਣਦੇ ਹੋਣਗੇ, ਪਹਿਲੇ ਫੁੱਲੀਆਂ ਦਾ ਪ੍ਰਸ਼ਾਦ ਹੁੰਦਾ ਸੀ ਦਰਬਾਰ ਸਾਹਿਬ। ਉਸ ਤੋਂ ਬਾਅਦ ਇਹ ਵੇਖਦੇ ਹੋਏ ਕਿ ਰਹਿਤ ਮਰਿਆਦਾ ਦੇ ਮੁਤਾਬਕ ਉਹ ਸਮਝਿਆ ਜਾਂਦਾ ਸੀ ਕਿ ਇਹਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਸਕਦੀ ਹੈ। ਸੋ ਜਿਹੜਾ ਹੁਣ ਪ੍ਰਸ਼ਾਦ ਦੀ ਇਸ ਟਾਈਮ ਚੱਲੀ ਹੈ ਰੀਤ ਜਿਹੜੀ ਹੈ, ਉਹ ਇਹਨਾਂ ਦੇ ਗ੍ਰੈਂਡਫਾਦਰ ਨੇ ਇੰਟਰੋਡਿਊਸ ਕਰਾਈ ਸੀ। ਕੜਾਹ ਪ੍ਰਸ਼ਾਦ ਜਿਹੜਾ ਹੁਣ ਦੇਗ ਜਿਹੜੀ ਸਾਨੂੰ ਸਾਰਿਆਂ ਨੂੰ ਮੱਥਾ ਟੇਕਣ ਵਾਲਿਆਂ ਨੂੰ ਬਾਅਦ ਚ ਦੇਗ ਮਿਲਦੀ ਹੈ, ਦੁਨੀਆ ਭਰ ਦੇ ਵਿੱਚ ਬਹੁਤ ਭਾਰੀ ਪਹਿਚਾਨ ਹੈ ਉਸਦੀ, ਮਹੱਤਤਾ ਹੈ ਉਸਦੀ। ਉਹ ਇਹਨਾਂ ਦੇ ਜਿਹੜੇ ਗ੍ਰੇਟ ਗ੍ਰੈਂਡਫਾਦਰ ਸੀ, ਇਹ ਉਹਨਾਂ ਦੀ ਸ਼ੁਰੂਆਤ ਸੀ। ਉਹਦੇ ਨਾਲ ਸਾਰਿਆਂ ਨਾਲੋਂ ਪਹਿਲੇ ਗੁਰੂ ਰਾਮਦਾਸ ਸਰਾਂ ਜਿਹੜੀ ਉਹਦੀ ਸ਼ੁਰੂਆਤ ਇੱਕ ਇੱਕ ਦੋ ਦੋ ਰੁਪਏ ਇਕੱਠੇ ਕਰਕੇ ਉਹਦਾ ਨੀਂਹ ਪੱਥਰ ਸਰਦਾਰ ਜਵਾਹਰ ਸਿੰਘ ਦਾ ਪੱਥਰ ਉੱਥੇ ਲੱਗਾ, ਇਹਨਾਂ ਦੇ ਗ੍ਰੇਟ ਗ੍ਰੈਂਡਫਾਦਰ ਨੇ ਸ਼ੁਰੂ ਕੀਤਾ ਸੀ। ਜਦੋਂ ਸੰਤ ਫਤਿਹ ਸਿੰਘ ਜੀ ਨੇ, ਤੁਹਾਨੂੰ ਪਤਾ ਜੋ ਪੰਜਾਬੀ ਸੂਬੇ ਦਾ ਮੋਰਚਾ ਲੱਗਾ ਸੀ, ਸੰਤ ਫਤਿਹ ਸਿੰਘ ਜੀ ਨੇ ਇੱਕ ਫੈਸਲਾ ਲਿਆ ਕਿ ਅਸੀਂ ਇੱਥੇ ਉਦੋਂ ਕਿਹਾ ਸੀ ਇਹਨਾਂ ਨੇ ਉੱਥੇ ਉਹ ਜਿਹੜੇ ਵੱਡੇ ਬਣੇ ਸੀ ਉਹਦੇ ਵਿੱਚ ਖੁਦਕਸ਼ੀ ਕਰਨ ਦਾ ਪ੍ਰੋਗਰਾਮ ਬਣਾਇਆ ਕਿ ਅਸੀਂ ਸੜ ਮਰ ਜਾਣਾ ਜੇ ਇਹ ਸਾਡੀ ਜਿਹੜੀ ਹੈ ਇਹ ਸਾਡੀ ਸ਼ਰਤ ਪੂਰੀ ਨਾ ਕੀਤੀ ਗਈ। ਤੇ ਇਹਨਾਂ ਦੇ ਗ੍ਰੈਂਡਫਾਦਰ ਨੇ ਗੱਲ ਕਹੀ ਸੀ ਕਿ ਇਸ ਕਿਸਮ ਦੀ ਰੀਤ ਇੱਥੇ ਹੋ ਨਹੀਂ ਸਕਦੀ। ਤੋਂ ਉਸ ਤੋਂ ਬਾਅਦ ਅਕਾਲ ਚਲਾਣਾ ਹੋ ਗਏ। ਇਹਨਾਂ ਦੇ ਗ੍ਰੈਂਡਫਾਦਰ ਜਿਹੜੇ ਨੇ ਅਜੀਤ ਸਿੰਘ ਬੁਰਜ, ਵੱਡਾ ਨਾਂ ਸੀ, 25 ਸਾਲ ਲਗਾਤਾਰ ਅਨਅਪੋਜ਼ਡ ਬਿਨਾਂ ਇਲੈਕਸ਼ਨ ਜਿਹੜੀ ਬਲਾਕ ਸੰਮਤੀ ਸੀ ਝਬਾਲ ਦੀ, ਉਥੋਂ ਦੇ ਚੇਅਰਮੈਨ ਰਹੇ 25 ਸਾਲ ਲਗਾਤਾਰ। ਇਹਨਾਂ ਦੇ ਫਾਦਰ ਜਸਬੀਰ ਸਿੰਘ ਬੁਰਜ, ਉਹ ਵੀ ਲੋਕਾਂ ਵਿੱਚ ਵਿਚਰਦੇ ਰਹੇ, ਕੰਮਕਾਰ ਕਰਦੇ ਰਹੇ ਨੇ। ਇਹ ਅਜੇ ਨੌਜਵਾਨ ਨੇ, ਝਬਾਲ ਏਰੀਏ ਦੇ ਵਿੱਚ ਤੇ ਪੂਰਾ ਘੁੰਮਿਆ ਫਿਰਿਆ। ਹੋ ਸਕਦਾ ਕਿ ਤੁਹਾਡੇ ਨਾਲ ਅਜੇ ਥੋੜਾ ਮੋਟਾ ਵਾਹ ਘੱਟ ਹੋਏ, ਪਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਰੱਜੇ ਪੁੱਜੇ ਪਰਿਵਾਰ ਵਿੱਚੋਂ ਨੇ। ਜਿਹੜੀ ਅੱਜ ਦੀ ਸਾਰਿਆਂ ਨਾਲੋਂ ਵੱਡੀ ਮੈਂ ਸਮਝਦਾ ਲੋੜ ਹੈ, ਅਸੀਂ ਵੀ ਹੁਣ ਜਦੋਂ ਵਕੀਲ ਕਰਵਾਈਦਾ, ਇਹਨੂੰ ਬੁਰਾ ਨਾ ਮਹਿਸੂਸ ਕਰਿਓ, ਅਸੀਂ ਵੀ ਪਹਿਲੇ ਵੇਖੀਦਾ ਤੇ ਕ੍ਰੈਡੈਂਸ਼ੀਅਲਸ ਕੀ ਨੇ ਵਕੀਲ ਦੇ, ਕਿਤੇ ਇਹ ਤੇ ਨਾ ਹੋਏਗਾ ਦੂਜੀ ਪਾਰਟੀ ਨਾਲ ਹੀ ਰਲ ਕੇ ਸਾਡਾ ਹੀ ਨਾ ਬੇੜਾ ਬਹਾ ਦੇਗਾ। ਇਸ ਟਾਈਮ ਤੁਹਾਨੂੰ ਕ੍ਰੈਡੈਂਸ਼ੀਅਲਸ ਕੈਂਡੀਡੇਟ ਦੇ ਵੇਖਣੇ ਬਹੁਤ ਜ਼ਰੂਰੀ, ਉਹਦੀ ਬੈਕਗ੍ਰਾਉਂਡ ਕੀ ਹੈ। ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਵੱਡੀਆਂ ਰੇਸਾਂ ਦੇ ਵਿੱਚ ਉਹ ਘੋੜੇ ਭਜਾਏ ਜਾਂਦੇ ਨੇ, ਉਹਨਾਂ ਦੀ ਪਡਿਗਰੀ ਵੇਖੀ ਜਾਂਦੀ, ਕੀਮਤ ਘੋੜੇ ਦੀ, ਪਹਿਲੇ ਉਹਦਾ ਬਾਪ ਕੌਣ ਸੀ, ਉਹਦੀ ਮਾਂ ਕਿਹੜੀ ਸੀ, ਉਹਦਾ ਦਾਦਾ ਕਿਹੜਾ ਸੀ, ਉਹਦੀ ਦਾਦੀ ਕਿਹੜੀ ਸੀ, ਉਹਦਾ ਨਾਨਾ ਕਿਹੜਾ ਸੀ, ਉਹਦੀ ਨਾਨੀ ਕਿਹੜੀ ਸੀ। ਮੈਂ ਘੋੜੀਆਂ ਦੀ ਗੱਲ ਕਰਨਾ, ਉਸ ਦੇ ਨਾਲ ਪਡਿਗਰੀ ਈਅਰ ਮਾਰਕ ਹੁੰਦੀ ਹੈ ਤੇ ਫਿਰ ਉਸ ਘੋੜੇ ਦੀ ਜਾਂ ਘੋੜੀ ਦੀ ਕੀਮਤ ਲੱਗਦੀ। ਆਪਾਂ ਤੇ ਜ਼ਿਆਦਾ ਕਿਸਾਨੀ ਨਾਲ ਜੁੜੇ ਆ ਇੱਥੇ, ਮਾਵਾਂ ਅਸੀਂ ਮੱਝ ਖਰੀਦਣੀ ਹੈ, ਹਰ ਕਿਸਮ ਦੀ ਮੱਝ ਦੀ ਨਸਲਾਂ ਦੇ ਮੁਤਾਬਕ ਕੀਮਤ ਹੁੰਦੀ। ਸਾਹੀਵਾਲ ਲੈਣੀ ਹੈ ਤੁਸੀਂ ਤੇ ਅੱਜ ਵੀ ਤੁਸੀਂ ਵੇਖਦੇ ਹੋ ਕਿ ਕਿੰਨਾ ਭਾਅ ਹੈ ਉਹਦਾ। ਦੇਸੀ ਮੱਝਾਂ ਦਾ ਹੋਰ ਹੈ, ਉਹਨਾਂ ਦਾ ਹੋਰ ਹੈ। ਤੁਸੀਂ ਗਾਵਾਂ ਖਰੀਦਣੀਆਂ ਨੇ, ਜਿਹੜੇ ਸ਼ੌਕ ਰੱਖਦੇ ਨੇ ਕੁੱਤਿਆਂ ਦਾ ਉਹ ਵੀ ਵੇਖਦੇ ਨੇ, 20-20 ਲੱਖ ਦਾ ਕੁੱਤਾ ਵੀ ਹੈ। ਕਈ ਇਹੋ ਜਿਹੇ ਵੀ ਹੈ ਨੇ ਜਿਹੜੇ ਅਵਾਰਾ ਬੱਝੇ ਨੇ, ਜਿਹੜੇ ਮਾਲਕਾਂ ਦੀਆਂ ਪਿੰਨੀਆਂ ਹੀ ਖਾ ਜਾਂਦੇ ਨੇ। ਤੋ ਐਮਐਲਏ ਜਿਹੜਾ ਉਹਨੂੰ ਲੱਭਣਾ ਕਿਸ ਕਿਸਮ ਦਾ ਆਦਮੀ ਹੈ, ਤੁਹਾਡੇ ਸਾਹਮਣੇ ਹੈ। ਆ 4 ਸਾਲ ਚ ਹੋ ਕੀ ਰਿਹਾ, ਮਾਲਕਾਂ ਦੀਆਂ ਪਿੰਨੀਆਂ ਖਾ ਗਏ।
ਵੇਖਿਆ ਨਹੀਂ ਅਸੀਂ ਕਿ ਕਿਸ ਕਿਸਮ ਦੇ ਲੋਕ ਆਪਾਂ ਲੈ ਕੇ ਆਣੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਦਣ ਇਹ ਸਰਕਾਰ ਗਈ ਹੈ ਉਸ ਦਿਨ 2,60,000 ਕਰੋੜ ਦਾ ਕਰਜ਼ਾ ਸੀ ਪੰਜਾਬ ਦੇ ਸਿਰ। ਅੱਜ ਉਹ ਕਰਜ਼ਾ, ਮੇਰੇ ਵੀਰੋ, ਥੋੜਾ ਜਿਹਾ, because I am talking to a very influential community, ਤੁਸੀਂ ਸਾਰੇ ਇਨਫਲੂਐਂਸਰਸ ਹੋ। ਬਾਕੀ ਜਗ੍ਹਾ ਦੇ ਉੱਤੇ ਤੇ ਲੋਕਾਂ ਦਾ ਕਈ ਵਾਰ ਇੰਟਰਸਟ ਹੀ ਨਹੀਂ ਹੁੰਦਾ, ਉਹਨਾਂ ਨੂੰ ਗੱਲ ਸਮਝ ਵੀ ਘੱਟ ਆਉਂਦੀ। ਇਸ ਟਾਈਮ ਕਰਜ਼ਾ 4,25,000 ਕਰੋੜ ਤੱਕ ਦਾ ਹੋ ਗਿਆ। By the end of 26 March ਇਹ ਤਕਰੀਬਨ 4.5 ਤੇ ਪਹੁੰਚ ਜਾਣਾ, ਤੇ ਜਿੱਦਣ ਤੱਕ ਇਹ ਆਉਣ ਵਾਲੀ ਜਿਹੜੀ ਇੱਥੋਂ ਦੀ ਜਿਹੜੀ ਇਸ ਟਾਈਮ ਪ੍ਰੈਜ਼ੈਂਟ ਹਕੂਮਤ ਹੈ, ਜਦੋਂ ਤੱਕ ਲੋਕਾਂ ਨੇ ਇਹਨਾਂ ਨੂੰ ਬਾਹਰ ਦਾ ਦਰਵਾਜ਼ਾ ਵਿਖਾਇਆ, 5 ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਤੇ। ਅੱਜ ਦੇ ਦਿਨ ਜਿੰਨੀ ਵੀ ਸਾਨੂੰ ਆਮਦਨ ਹੈ ਪੰਜਾਬ 'ਚ, ਉਹਦੇ ਵਿੱਚ 70% ਪੈਸੇ ਤੇ ਨਿਰੇ ਤਨਖਾਹਾਂ ਤੇ ਪੈਨਸ਼ਨ ਦੇਣ ਦੇ ਵਿੱਚ ਹੀ ਚਲੇ ਜਾਂਦੇ। ਬਾਕੀ ਕਮਿਟਡ ਤੁਹਾਡੀ ਜਿਹੜੀ ਕਮਿਟਮੈਂਟਸ ਹੈ ਨੇ, ਜਿੰਨਾ ਕਰਜ਼ਾ ਚੁੱਕਿਆ ਉਹਦਾ ਸੂਦ ਦੇਣਾ, ਉਹਦੀਆਂ ਕਿਸ਼ਤਾਂ ਵਾਪਸ ਮੋੜਨੀਆਂ। 2 ਲੱਖ ਕਰੋੜ ਦੇ ਬਜਟ ਦੇ ਵਿੱਚੋਂ 5000 ਕਰੋੜ ਰੁਪਈਆ ਮੇਰਾ ਬਾਕੀ ਸਬਸਿਡੀਜ਼ ਨੇ, ਮੈਂ ਮੈਂਸ਼ਨ ਨਹੀਂ ਕਰਨਾ ਚਾਹੁੰਦਾ, ਹਜ਼ਾਰਾਂ ਕਰੋੜਾਂ ਦੀਆਂ ਸਬਸਿਡੀ। ਤੁਹਾਡੇ ਕੋਲ ਸਾਰੇ ਸਾਲ 'ਚ 5000 ਕਰੋੜ ਰੁਪਈਆ ਜਿਹੜਾ ਇਹਨਾਂ ਕੋਲ ਪੈਸਾ ਰਹਿ ਜਾਂਦਾ, ਜਿਹਦੇ ਵਿੱਚ ਤੁਸੀਂ ਸਾਰਾ ਹੈਲਥ ਦਾ ਇਨਫਰਾਸਟ੍ਰਕਚਰ, ਸਕੂਲ ਦਾ ਇਨਫਰਾਸਟ੍ਰਕਚਰ, ਤੁਹਾਡੇ ਕਾਲਜਸ ਦਾ ਇਨਫਰਾਸਟ੍ਰਕਚਰ, ਤੁਹਾਡੀ ਆ ਡਿਸਟ੍ਰਿਕਟ ਕੰਪਲੈਕਸਸ ਦਾ ਇਨਫਰਾਸਟ੍ਰਕਚਰ, ਤੁਹਾਡੀ ਸੜਕਾਂ ਬਣਾਉਣੀਆਂ, ਡਰੇਨਾਂ ਸਾਫ਼ ਕਰਨੀਆਂ, ਮਜ਼ਬੂਤ ਕਰਨੇ, ਉਹਨਾਂ ਵਾਸਤੇ ਮੈਨੂੰ ਦੱਸੋ ਕੈਪੀਟਲ ਐਕਸਪੈਂਡੀਚਰ ਵਾਸਤੇ 5000 ਕਰੋੜ ਰੁਪਈਆ ਤੇ ਕੋਈ ਰਕਮ ਹੀ ਹੈ ਨਹੀਂ। ਇਸੇ ਗੱਲ ਕਰ ਤੁਸੀਂ ਵੇਖ ਰਹੇ ਹੋ, 15 ਮਿੰਟ ਦੀ ਬਰਸਾਤ ਸਾਰਾ Tarn Taran ਡੁਬੋ ਦਿੰਦੀ, 20 ਮਿੰਟਾਂ ਦੀ ਬਰਸਾਤ ਸਾਰਾ ਅੰਮ੍ਰਿਤਸਰ ਡੁੱਬ ਜਾਂਦਾ, 20 ਮਿੰਟਾਂ ਦੀ ਬਰਸਾਤ 'ਚ ਜਲੰਧਰ ਤੋਂ ਲੈ ਕੇ ਲੁਧਿਆਣਾ ਡੁੱਬ ਜਾਂਦਾ। ਤੁਸੀਂ ਫਲੱਡਸ ਦੇ ਵਿੱਚ ਵੇਖਿਆ, ਮੈਨ ਮੇਡ, ਨੇਚਰ ਦੀ 20% ਕੰਟਰੀਬਿਊਸ਼ਨ, 80% ਕੰਟਰੀਬਿਊਸ਼ਨ ਇਹਨਾਂ ਲੋਕਾਂ ਦੀ ਹੈ, ਇਨਐਕਸਪੀਰੀਅੰਸ ਦਾ। ਤੁਸੀਂ ਮਾਈਂਡ ਨਾ ਕਰਿਓ, ਅਸੀਂ ਵਕੀਲ ਵੀ ਕਰਨਾ ਸੀ, ਪਹਿਲੇ ਪੁੱਛਣਾ ਕਿ ਇਹ ਕਿੰਨੇ ਸਾਲ ਦੀ ਇਹਦੀ ਪ੍ਰੈਕਟਿਸ। ਜਿਹੜਾ ਪਤਾ ਹੁੰਦਾ ਕਿ ਪਹਿਲੀ ਵਾਰ ਇਹਨੂੰ ਕੇਸ ਦੇਣ ਲੱਗਿਆ ਕੋਈ ਨਹੀਂ ਦਿੰਦਾ, ਜਿੰਨਾ ਮਰਜ਼ੀ ਕਾਬਲ ਹੋਏ। ਸੋ ਇਸ ਗੱਲ ਕਾਰਨ ਅਸੀਂ ਬੰਦੇ ਉਹ ਬਣਾ ਲਏ ਜਿਨ੍ਹਾਂ ਦਾ ਕੋਈ ਤਜਰਬਾ, ਦੂਰ ਦੂਰ ਦਾ ਤਜਰਬਾ ਐਡਮਿਨਿਸਟ੍ਰੇਸ਼ਨ ਕਰਨੀ ਤੇ ਸਟੇਜ ਉੱਤੇ ਸਕਿੱਟ ਪੇਸ਼ ਕਰਨੀ, ਸਟੇਜ ਉੱਤੇ ਹਾਸੋਹਾਣੀਆਂ ਗੱਲਾਂ ਕਰਨੀਆਂ, ਇਹ ਬੜੀਆਂ ਸੌਖੀਆਂ ਨੇ। ਅੱਜ ਤੁਸੀਂ ਵੇਖਿਆ ਹਾਲਾਤ ਕੀ ਨੇ। ਅੱਜ Tarn Taran ਦਾ ਕੋਈ ਚਿਹਰਾ ਨਹੀਂ ਮੈਂ ਵੇਖਿਆ ਜਿਹਦੇ ਤੇ ਰੌਣਕ ਹੋਏ।
ਜਿਸ ਹਾਲਾਤਾਂ ਵਿੱਚੋਂ 90 ਅਸੀਂ 80 ਤੋਂ ਲੈ ਕੇ 92 93 ਦਾ ਦੌਰ ਅਸੀਂ ਵੇਖਿਆ, 13 14 ਸਾਲ। ਮੈਂ ਤੁਹਾਨੂੰ ਸਾਰੇ ਲਾਇਰਸ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਤੁਸੀਂ ਨਿਰੇ ਵਕੀਲ ਹੀ ਨਹੀਂ ਹੋ। ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਬੋਲਤੇ ਕਿਹਾ ਗਿਆ ਸੀ, you are influencers. ਜਿਹੜੀ ਗੱਲ ਤੁਸੀਂ ਇੱਥੋਂ ਕਹਿਣੀ, ਉਹ ਸਾਰੇ ਸ਼ਹਿਰ ਵਿੱਚ, ਸਾਰੇ ਹਲਕੇ ਵਿੱਚ ਚੱਲਣੀ। ਉਹ ਵੀ ਕਾਲੀਆਂ ਬੋਲੀਆਂ ਹਨੇਰੀਆਂ ਰਾਤਾਂ ਸੀ ਵੇਖਿਆ, ਜਦੋਂ 6 ਵਜੇ ਤੋਂ ਬਾਅਦ ਕੋਈ ਜਾਨਵਰ ਵੀ ਨਹੀਂ ਸੀ ਮਿਲਦਾ। Tarn Taran ਦੇ ਕਿਸੇ ਸੜਕ ਦੇ ਉੱਤੇ, Tarn Taran ਦੇ ਕਿਸੇ ਮੇਨ ਸੜਕ ਤੇ ਵੀ ਕੋਈ ਤੁਹਾਨੂੰ ਜਾਨਵਰ ਨਹੀਂ ਸੀ ਮਿਲਦਾ। ਕਈ ਕਈ ਘੰਟਿਆਂ ਤੋਂ ਬਾਅਦ ਕੋਈ ਇੱਕ ਅੱਧੀ ਸਵਾਰੀ ਕਦੇ ਗਲਤੀ ਨਾਲ ਟਰੈਵਲ ਕਰਦੀ ਨਜ਼ਰ ਆਉਂਦੀ। ਸੇਮ ਹਾਲਾਤ ਸਾਡੇ ਗੁਰਦਾਸਪੁਰ, ਅੰਮ੍ਰਿਤਸਰ, Tarn Taran, ਸਾਰੀ ਬਾਰਡਰ ਬੈਲਟਸ ਅੱਜ ਸੇਮ ਵਾਤਾਵਰਨ। ਹਰ ਆਦਮੀ ਨੂੰ ਕੋਈ ਦੱਸੇ ਭਾਵੇਂ ਨਾ ਦੱਸੇ, ਫਿਰੌਤੀਆਂ ਦੇ ਟੈਲੀਫੋਨ, ਡਰ ਦਾ ਮਾਹੌਲ, ਇੰਡੀਪੈਂਡੈਂਸ ਜਿਹੜੀ ਸਾਰਿਆਂ ਨਾਲੋਂ ਵੱਡੀ, ਵੇਖੋ, ਫੰਡਾਮੈਂਟਲ ਜਿਹੜਾ ਸਾਨੂੰ ਸਾਡੀ ਕਨਸਟੀਟਿਊਸ਼ਨ ਨੇ ਹੱਕ ਦਿੱਤਾ, that is right to vote. ਤੇ ਰਾਈਟ ਟੂ ਵੋਟ ਅੱਜ ਟੈਲੀਫੋਨ ਇਨਫਲੂਐਂਸ ਕਰ ਰਹੇ, ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਪ੍ਰਧਾਨ ਜੀ ਕਹਿਣਾ ਚਾਹੁੰਦਾ। ਦੇਖੋ, ਸਾਡੀ ਕਨਸਟੀਟਿਊਸ਼ਨ ਨੇ ਪ੍ਰੋਵਾਈਡ ਕੀਤਾ ਕਿ ਲਾਅ ਬ੍ਰੇਕਰਸ ਵਾਸਤੇ ਵੀ ਉਹਨਾਂ ਨੇ ਜਗ੍ਹਾ ਬਣਾਈ ਕਿ ਜਿਹੜਾ ਕਾਨੂੰਨ ਤੋੜੇਗਾ ਉਹਦੇ ਵਾਸਤੇ ਵੱਖਰੀ ਜਗ੍ਹਾ, ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵੱਖਰੀ ਜਗ੍ਹਾ, ਉਹ ਵਿਧਾਨ ਸਭਾ। ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ। ਇਹ ਹੁਣ ਆਪਾਂ ਗਲਤੀ ਨਾ ਕਰ ਲਈਏ, ਕਾਨੂੰਨ ਤੋੜਨ ਵਾਲੇ ਨੂੰ ਵਿਧਾਨ ਸਭਾ 'ਚ ਪਹੁੰਚਾਈਏ। ਜੇ ਉੱਥੇ ਇਹ ਪਹੁੰਚ ਗਏ ਤੇ ਫਿਰ ਪਰਮਾਤਮਾ ਹੀ ਮਿਹਰ ਕਰੇ ਆਪਣੇ ਸੂਬੇ। We have already suffered a lot. 35,000 ਤੋਂ ਵੱਧ ਸ਼ਹਾਦਤਾਂ ਪੰਜਾਬੀਆਂ ਦੀਆਂ 15 ਸਾਲ ਚ ਹੋਈਆਂ, 35,000 ਤੋਂ ਵੱਧ। By the end of the day ਤੁਸੀਂ ਵੇਖਿਆ ਪੰਜਾਬੀਆਂ ਦੇ ਹੱਥੋਂ ਪੰਜਾਬੀ ਹੀ ਮਾਰਿਆ ਗਿਆ। ਤੁਸੀਂ ਕਿਸੇ ਕੈਟਾਗਰੀ ਦੀ ਗੱਲ ਕਰ ਲਓ, by the end of the day Punjab ਦੀ ਮਾਂ ਨੇ ਹੀ ਆਪਣਾ ਪੁੱਤਰ ਗਵਾਇਆ। ਉਹ ਬੋਥ ਦੀ ਸਾਈਡਸ, ਮੈਂ ਉਸ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਮੈਂ ਇੰਨਾ ਤੁਹਾਨੂੰ ਦੱਸਣਾ ਚਾਹੁੰਦਾ, 1980 ਤੱਕ ਪੰਜਾਬ ਇੱਕ ਰੈਵਨਿਊ ਸਰਪਲਸ ਸਟੇਟ ਸੀ। 1 ਰੁਪਏ ਦਾ ਸਾਡੇ ਤੇ ਕਰਜ਼ਾ ਨਹੀਂ ਸੀ। ਪਹਿਲਾ ਕਰਜ਼ਾ ਸਾਨੂੰ ਜਦੋਂ ਇਹ ਪੀਰੀਅਡ 15 ਸਾਲ ਦਾ ਗੁਜ਼ਰਿਆ, ਉਦੋਂ ਸਾਡੇ ਸਿਰ ਤੇ ਤਕਰੀਬਨ 5 5.5 ਹਜ਼ਾਰ ਕਰੋੜ ਦਾ ਪਹਿਲਾ ਕਰਜ਼ਾ ਆਇਆ, ਜਿਹੜਾ ਪੈਰਾਮਿਲਟਰੀ ਫੋਰਸਸ ਇਸ ਸੂਬੇ ਵਿੱਚ ਰਹੀਆਂ ਕਈ ਸਾਲ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਨੇ, ਸਟੇਟ ਗਵਰਨਮੈਂਟ ਰਿਕੁਐਸਟ ਕਰਦੀ ਹੈ ਮਿਨਿਸਟਰੀ ਆਫ ਹੋਮ ਅਫੇਅਰਸ, ਤੁਹਾਡੀ ਰਿਕੁਐਸਟ ਦੇ ਉੱਤੇ ਉਹ ਪੈਰਾਮਿਲਟਰੀ ਫੋਰਸਸ ਆਉਂਦੀਆਂ। ਉਹਨਾਂ ਦੀ ਸਾਰੀ ਤਨਖਾਹ, ਉਹਨਾਂ ਦਾ ਟੀਏ, ਡੀਏ, ਉਹਨਾਂ ਦਾ ਰਹਿਣਾ ਬਹਿਣਾ, ਸਾਰਾ ਕੁਝ ਉਸ ਸੂਬੇ ਦੇ ਸਿਰ ਤੇ ਹੁੰਦਾ। ਜਦੋਂ ਆਪਾਂ ਬਾਹਰਲੇ ਲੋਕਾਂ ਕੋ ਇਹ ਮੰਗੀਦਾ ਕਿ ਸਾਡੇ ਸਟੇਟ ਦੇ ਵਿੱਚ ਕਿਉਂਕਿ ਹਾਲਾਤ ਵਿਗੜੇ ਨੇ, ਸਾਨੂੰ ਪੈਰਾਮਿਲਟਰੀ ਫੋਰਸਸ ਪ੍ਰੋਵਾਈਡ ਕੀਤੀਆਂ ਜਾਣ।
ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਅੱਜ ਚੋਣ ਹੈ, ਮੈਂ ਕੈਂਡੀਡੇਟਸ ਦੇ ਨਾਮਾਂ ਤੇ ਨਹੀਂ ਜਾਣਾ ਚਾਹਾਂਗਾ। ਤੁਸੀਂ ਸਮਝ ਗਏ ਹੋ, ਇਸ਼ਾਰਾ ਹੀ ਬੜਾ ਹੁੰਦਾ ਸਿਆਣੇ ਨੂੰ ਤੇ ਇਸ਼ਾਰਾ ਹੀ ਬੜਾ। ਉਹ ਤੁਸੀਂ ਲੱਭੀਏ ਦੱਸੇਗਾ ਕਿ ਕਿਹੜੀਆਂ ਪਾਰਟੀਆਂ ਨੇ ਕਿਹਨੂੰ ਖੜਾ ਕਰ ਦਿੱਤਾ, ਇਹਦੇ ਚੋਂ ਨਿਕਲੇਗਾ ਕੀ। ਐਂਡ ਮੈਂ ਇਹ ਯਕੀਨ ਮੈਨੂੰ ਪੂਰਾ ਹੈ ਕਿ ਇਸ ਟਾਈਮ ਪਹਿਲੀ ਦਫਾ ਵੋਟ ਦੇ ਜ਼ਰੀਏ, ਉਹ ਵੀ Tarn Taran ਜਿਹੜਾ ਸਾਰਿਆਂ ਨਾਲੋਂ ਵੱਧ ਪ੍ਰਭਾਵਿਤ ਪਹਿਲੇ ਵੀ ਰਿਹਾ ਤੇ ਅੱਜ ਵੀ ਹੈ, ਇਹ ਫੈਸਲਾ ਕਰੇਗਾ ਕਿ ਅਸੀਂ ਕਿਸ ਕਿਸਮ ਦੀ ਸਰਕਾਰ ਚਾਹੁੰਦੇ ਹਾਂ। ਆਉਣ ਵਾਲੇ 2027 ਦੇ ਵਿੱਚ ਸਾਰਿਆਂ ਨੂੰ ਵੱਡਾ ਇਹ ਫੈਕਟਰ ਕਾਊਂਟ ਕਰੇਗਾ ਕਿ ਜਿਹੜੀ ਸਾਰਿਆਂ ਨਾਲੋਂ ਪੀੜਤ ਏਰੀਆ, ਉਹਦੇ ਜਿਹੜਾ ਵੋਟਰ ਹੈ, ਸੂਝਵਾਨ ਵੋਟਰ ਹੈ, ਫੈਸਲਾ ਕੀ ਕੀਤਾ। ਜੇ ਤੇ ਇਹਨਾਂ ਐਂਟੀ ਨੈਸ਼ਨਲ ਫੋਰਸਸ ਜਾਂ ਉਹਨਾਂ ਫੋਰਸਸ ਨੂੰ ਜਿਹੜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਤੇ ਸਾਡੇ ਜਿਹੜਾ ਮੈਕੈਨਿਜ਼ਮ ਦਿੱਤਾ ਸੀ ਉਹਦੇ ਵਿੱਚ ਫੇਥ ਨਹੀਂ ਰੱਖਦੇ, ਤੇ ਮੇਰੇ ਵੀਰੋ, ਇਸ ਤੋਂ ਵੱਡੀ ਬਦਕਿਸਮਤੀ ਸਾਡੀ ਕੋਈ ਨਹੀਂ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇੱਕ ਤੇ ਸਾਰੇ ਵੀਰਾਂ ਨੂੰ ਤੇ ਭਰਾਵਾਂ ਨੂੰ ਇਹ ਗੁਜ਼ਾਰਿਸ਼ ਕਰੋ, ਉਸ ਪਾਰਟੀ ਨੂੰ ਤੇ ਉਸੇ ਕੈਂਡੀਡੇਟ ਨੂੰ ਵੋਟ ਦਿਓ ਜਿਨ੍ਹਾਂ ਨੇ ਤੁਹਾਡੇ ਚਿਹਰਿਆਂ ਤੇ ਰੌਣਕ ਵਾਪਸ ਲੈ ਕੇ ਆਂਦੀ, ਜਿਨ੍ਹਾਂ ਨੇ ਇੱਕ ਵਾਰ ਫੇਰ Tarn Taran 'ਚ ਗਿੱਧੇ ਤੇ ਭੰਗੜੇ ਸ਼ੁਰੂ ਕਰਾਏ ਸੀ, ਜਿਨ੍ਹਾਂ ਨੇ ਇੱਕ ਵਾਰ ਇਸ ਜ਼ਿਲ੍ਹੇ ਨੂੰ ਜ਼ਿਲ੍ਹਾ ਬਣਾਇਆ। Tarn Taran ਪਹਿਲੇ ਜ਼ਿਲ੍ਹਾ ਨਹੀਂ ਸੀ, ਕਿਹਦੀ ਗਵਰਨਮੈਂਟ 'ਚ ਬਣਿਆ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ, 2006 'ਚ ਬਣਿਆ, ਕਾਂਗਰਸ ਦੀ ਸਰਕਾਰ ਸੀ। ਮੈਂ ਉਹਨਾਂ ਦਿਨਾਂ 'ਚ ਵੀ ਵਕੀਲ ਸਾਹਿਬ ਮੇਰੇ ਨਾਲ ਬੈਠੇ ਨੇ, ਉਦੋਂ ਵੀ ਮੈਂ ਇੱਕ ਸੇਵਾਦਾਰ ਸੀ ਸਰਕਾਰ ਦੇ ਵਿੱਚ, ਮੈਂ ਵੀ ਇੱਥੇ ਆਇਆ, ਸਾਡਾ ਵੀ ਯੋਗਦਾਨ ਹੈ। ਤੁਸੀਂ ਇੰਡੀਪੈਂਡੈਂਟ ਹੋਏ ਹੋ, ਛੋਟਾ ਜਿਹਾ ਕਸਬਾ ਸੀ, ਹੁਣ ਤੁਸੀਂ ਵੇਖੋ ਚੰਗੀ ਭਲੀ ਸ਼ਕਲ, ਸ਼ੋਰੂਮਸ ਆ ਗਏ ਨੇ, ਚੰਗੀਆਂ ਦੁਕਾਨਾਂ ਨੇ, ਲੋਕਾਂ ਦੇ ਚਿਹਰਿਆਂ ਤੇ ਚੰਗੀ ਰੌਣਕ ਹੈ। ਇੱਥੇ ਕਾਲੋਨੀਜ਼ ਕੱਟੀਆਂ ਜਾ ਰਹੀਆਂ ਸੀ, ਵਧੀਆ ਇੱਥੇ ਕੰਮ ਚੱਲ ਰਿਹਾ ਸੀ। ਮੇਰੇ ਆਪ ਮਿੱਤਰਾਂ ਨੇ, ਦੋਸਤਾਂ ਨੇ ਦੱਸਿਆ ਕਿ ਬਾਜਵਾ ਸਾਹਿਬ, ਪਿਛਲੇ ਕਈ ਮਹੀਨਿਆਂ ਤੋਂ ਇੱਕ ਪਲਾਟ ਦਾ ਵੀ ਕੋਈ ਗਾਹਕ ਹੈ, ਕੋਈ ਗੱਡੀ ਨਵੀਂ ਲੈ ਆਉਂਦਾ, ਕੋਈ ਛੋਟੀ ਵੀ ਲੈ ਆਉਂਦਾ, ਨਾਲ ਹੀ ਉਹਨੂੰ ਟੈਲੀਫੋਨ ਆ ਗਿਆ ਹੁੰਦਾ, ਜੇ 15 ਲੱਖ ਦੀ ਗੱਡੀ ਲੈਣਾ ਤੇ ਕਾਕਾ ਇੰਨੇ ਦੇ ਕੇ ਜਾ, ਜੇ 20 ਦੇ ਦੇਣਾ ਤੇ ਇੰਨੇ ਦੇ ਕੇ ਜਾ। ਚੰਗੇ ਚੰਗੇ ਬੰਦੇ ਆਪਣੇ ਬੱਚਿਆਂ ਦੇ ਡਰ, ਬਹੁਤ ਸਾਰੀਆਂ ਫੈਮਲੀਜ਼ ਪਰਮਨੈਂਟਲੀ ਇੱਥੋਂ ਸ਼ਿਫਟ ਹੋ ਰਹੀ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ 1980 ਤੱਕ ਵਕੀਲ ਸਾਹਿਬ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ ਦਾ। ਅੱਜ ਅਸੀਂ 28 29 ਸੂਬਿਆਂ ਚੋਂ 18ਵੇਂ ਨੰਬਰ ਤੇ। ਅੱਜ ਪੰਜਾਬ ਬਿਮਾਰੂ ਸੂਬਾ ਹੈ। ਸਾਡੇ ਨਾਲੋਂ ਹਰਿਆਣਾ ਤੇ ਹਿਮਾਚਲ ਜਿਹੜੇ ਸਾਡੇ ਪੂਅਰ ਕਜ਼ਨ ਸਨ, ਪੂਅਰ ਕਜ਼ਨਸ, ਮੈਂ ਤੁਹਾਨੂੰ ਇੱਕ ਇੰਟਰਸਟਿੰਗ ਫੈਕਟ ਦੱਸਣਾ ਚਾਹਨਾ। ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ, who was basically the architect of Punjab, ਤੁਹਾਡੇ ਜ਼ਿਲ੍ਹੇ ਦੇ। ਜਦੋਂ ਹਰਿਆਣਾ ਤੇ ਹਿਮਾਚਲ ਸਾਡੇ ਵਿੱਚ ਸੀ, ਉਹ ਆਮ ਕਹਿੰਦੇ ਹੁੰਦੇ ਸੀ, ਜਿਹੜੇ ਲੋਕ ਕਹਿੰਦੇ ਸੀ ਕਿ ਸਾਨੂੰ ਇੱਕ ਵੱਖਰਾ ਸੂਬਾ ਦਿਓ ਲਿੰਗੁਇਸਟਿਕ ਬੇਸਿਸ ਤੇ, ਉਹ ਕਹਿੰਦੇ ਸੀ, ਕਾਕਾ, ਜੇ ਮੇਰੀ ਮੰਨਣੇ, ਮੈਂ ਤੇ ਜੇ ਗੰਗਾਨਗਰ ਦਾ ਜ਼ਿਲ੍ਹਾ ਰਾਜਸਥਾਨ ਤੋਂ ਲੈ ਕੇ ਪੰਜਾਬ ਸ਼ਾਮਲ ਕਰ ਦਿਆਂ, ਮੈਂ ਸਹਾਰਨਪੁਰ ਯੂਪੀ ਚੋਂ ਲੈ ਕੇ ਜੰਮੂ ਕਸ਼ਮੀਰ ਚੋਂ ਲੈ ਕੇ ਪੰਜਾਬ ਸ਼ਾਮਲ ਕਰਕੇ ਇਹਨੂੰ ਮਹਾ ਪੰਜਾਬ ਬਣਾਉਣਾ। ਉਹਨਾਂ ਦਾ ਕਹਿਣਾ ਸੀ ਜਿਹੜੇ, ਕਿਉਂਕਿ ਮੇਰੇ ਲੇਟ ਫਾਦਰ ਉਹਨਾਂ ਦੇ ਪ੍ਰੋਡਿਜੀ ਸਨ, ਉਹਨਾਂ ਨੇ ਹੀ ਫਾਦਰ ਨੂੰ ਪਹਿਲੀ ਦਫਾ 1962 ਦੇ ਵਿੱਚ ਟਿਕਟ ਦੇ ਕੇ ਜਿਤਾਇਆ ਸੀ। ਇਹ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਫੈਕਟ ਦੱਸਣ ਲੱਗਾ। ਕਿਸੇ ਹਰਿਆਣੇ ਵਾਲੇ ਨੇ ਹਰਿਆਣੇ ਦੀ ਮੰਗ ਨਹੀਂ ਸੀ ਕੀਤੀ, ਕਿਸੇ ਹਿਮਾਚਲੀ ਨੇ ਇੰਡੀਪੈਂਡੈਂਟ ਹਿਮਾਚਲ ਦੀ ਮੰਗ ਨਹੀਂ ਸੀ ਕੀਤੀ, ਇਹ ਸਾਡੇ ਲੋਕਾਂ ਨੇ ਕੀਤੀ ਸੀ। ਜਿਹੜਾ 100 ਰੁਪਈਆ ਸੀ ਹਰਿਆਣੇ ਚੋਂ ਕਮਾਉਂਦੇ ਸੀ ਉਸ ਟਾਈਮ, 40 ਰੁਪਏ ਅੱਜ ਦੇ ਹਰਿਆਣੇ 'ਚ ਲੱਗਦੇ ਸੀ ਤੇ 60 ਰੁਪਈਏ, without the knowledge of Haryana, ਮੈਂ ਤੁਹਾਨੂੰ ਦੱਸਣ ਲੱਗਾ, ਕਿਉਂਕਿ ਹਰਿਆਣਵੀਆਂ ਨੂੰ ਇਸ ਗੱਲ ਦਾ ਇਲਮ ਨਹੀਂ ਸੀ ਕਿ ਜਿਹੜਾ 100 ਰੁਪਈਆ ਸਾ ਪ੍ਰਤਾਪ ਸਿੰਘ ਹਰਿਆਣੇ ਦੇ ਹਿੱਸੇ ਚੋਂ ਕਮਾਉਂਦਾ, 60 ਰੁਪਈਏ ਤੁਹਾਡੇ ਖੱਤੇ ਤੇ ਲੱਗਦੇ ਸੀ ਪੰਜਾਬ ਦੇ। ਜਿਹੜਾ 100 ਰੁਪਈਆ ਸੀ ਹਿਮਾਚਲ ਚੋਂ ਕਮਾਉਂਦੇ ਸੀ, ਉਹਦੇ ਚੋਂ 60% ਇਸ ਜਿਹੜਾ ਅੱਜ ਦਾ ਪ੍ਰੈਜ਼ੈਂਟ ਪੰਜਾਬ ਇਹਦੇ ਚ ਲੱਗਦੇ ਸੀ। That's why we were miles ahead of rest of India. Bhakra ਇੱਥੇ ਆਇਆ, ਬਿਜਲੀ ਲੈ ਕੇ ਆਂਦੀ। He knew it's agrarian state. Agriculture ਜਿਹੜਾ ਹੈ, ਇਹਦੇ ਵਾਸਤੇ ਸਾਰਿਆਂ ਨੂੰ ਵੱਡੀ ਜ਼ਰੂਰਤ ਪਾਣੀ, ਕਨਾਲ ਨੈਟਵਰਕ ਦੀ ਹੈ ਤੇ ਬਿਜਲੀ ਦੀ। ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਂਦੀ for better crops, green revolution, ਇਹ ਉਹਨਾਂ ਦੀ ਦੇਣ। ਪੰਜਾਬ ਯੂਨੀਵਰਸਿਟੀ ਲੈ ਕੇ ਆਂਦੀ, ਪੰਜਾਬੀ ਯੂਨੀਵਰਸਿਟੀ ਲੈ ਕੇ ਆਂਦੀ, ਮਾਊਂਟੇਨੀਅਰਿੰਗ ਇੰਸਟੀਚਿਊਟ ਜਿਹੜੇ ਨੇ ਕੁੱਲੂ ਮਨਾਲੀ ਵੱਲ, ਉਹਨਾਂ ਲੈ ਕੇ ਆਂਦੇ, ਪਿੰਡਾਂ ਵਿੱਚ ਸੜਕਾਂ ਉਹ ਲੈ ਕੇ ਗਏ। ਇੰਡਸਟਰੀ ਜਿੰਨੀ ਵੀ ਪੰਜਾਬ ਚ ਆਈ ਹੈ, it is Sir Pratap Singh Kairon who was the instrument of bringing in industry. ਉਹਨਾਂ ਦਾ ਕਹਿਣਾ ਸੀ, ਜਿਹੜਾ ਫਰੀਦਾਬਾਦ ਸ਼ਹਿਰ ਬਣਾਇਆ, ਕਿ ਇੱਕ ਦਿਨ ਆਏਗਾ ਜਿਸ ਦਿਨ ਦਿੱਲੀ ਭਰ ਜਾਏਗਾ, ਭਾਵੇਂ ਝੱਜਰ ਲਾ ਲਓ, ਭਾਵੇਂ ਗੁੜਗਾਉਂ ਲਾ ਲਓ, ਭਾਵੇਂ ਫਰੀਦਾਬਾਦ ਲਾ ਲਓ। ਉਹਨਾਂ ਕਿਹਾ ਉਦੋਂ ਇਹਦੀ ਕੀਮਤ ਪੈਣੀ। ਸਿਆਣੇ ਜਿਹੜੇ ਲੋਕ ਨੇ, ਤੁਹਾਨੂੰ ਪਤਾ ਹੈ, ਸ਼ਹਿਰਾਂ ਦੇ ਬਾਹਰ ਪੈਲੀਆਂ ਲੈ ਲੈਂਦੇ ਕਿ ਜਿੱਦਣ ਇਹ ਚੁੰਗੀ ਤੱਕ ਜ਼ਮੀਨ ਭਰ ਗਈ, ਜਿਹੜੀ ਹੁਣ ਮੈਂ ਲੈਣ ਲੱਗਾ ਸਸਤੀ, ਇਹ ਅਲਟੀਮੇਟਲੀ ਇਹ ਸਾਰੀਆਂ ਨਵੀਆਂ ਕਾਲੋਨੀਆਂ ਇੱਥੇ ਆਉਣਗੀਆਂ। ਜਿਨ੍ਹਾਂ ਨੇ ਤਰੱਕੀ ਕੀਤੀ ਹੈ ਰੀਅਲ ਐਸਟੇਟ, ਉਹਨਾਂ ਨੇ ਕੀਤੀ ਜਿਨ੍ਹਾਂ ਨੂੰ ਪਤਾ ਸੀ ਕਿ ਕਿਹੜੀ ਕੀਮਤ ਦੀ ਕਦੋਂ ਇਹਦੀ ਕੀਮਤ, ਕਿਹੜੀ ਜ਼ਮੀਨ ਦੀ ਕਦੋਂ ਕੀਮਤ ਪੈਣੀ। ਤਾਂ ਮੈਂ ਤੁਹਾਨੂੰ ਗੁਜ਼ਾਰਿਸ਼ ਇਹ ਕਰਨਾ ਚਾਹੁੰਦਾ, ਤੁਹਾਨੂੰ ਨੌਜਵਾਨ ਦੇ ਵੀ ਦਿੱਤਾ, ਜੇ ਅੱਗੇ ਨਹੀਂ ਆਇਆ ਤਾਂ ਹੁਣ 24 ਘੰਟੇ ਅਵੇਲੇਬਲ ਰਹੇਗਾ। ਮੈਂ ਇਹਨੂੰ ਇੱਕ ਗੱਲ ਦਾ ਆਪਣੇ ਐਕਸਪੀਰੀਅੰਸ ਤੋਂ ਇਹ ਵੀ ਗੱਲ ਕਹੀ ਹੈ, ਕਾਕਾ, ਅਸੀਂ ਵੀ ਤਿੰਨ ਚਾਰ ਪੀਏ ਰੱਖੇ ਨੇ, ਸਟਾਫ ਦੀ, ਸਪੋਰਟਿੰਗ ਸਟਾਫ ਦੀ ਤੈਨੂੰ ਵੀ ਲੋੜ ਪੈਣੀ, ਬਟ ਆਪਣੇ ਕਨਸਟੀਚੁਐਂਟਸ ਵਾਸਤੇ ਤੇਰਾ ਟੈਲੀਫੋਨ 24 ਘੰਟੇ ਖੁੱਲ੍ਹਾ ਚਾਹੀਦਾ। ਫੈਸਿਲਿਟੇਸ਼ਨ ਵਾਸਤੇ ਭਾਵੇਂ ਕਿਸੇ ਪੀਏ ਦਾ ਨੰਬਰ ਦੇ ਦਿਓ, ਬਟ ਆਹ ਜਿਹੜੀ ਪ੍ਰਥਾ ਪੰਜਾਬ 'ਚ ਚੱਲੀ ਹੈ ਕਿ ਉਹ ਨਹੀਂ ਕੰਮ ਕਰਦੀ। ਬੜਾ ਵੱਡਾ ਬ੍ਰੇਕ ਮਿਲ ਰਿਹਾ ਤੁਹਾਨੂੰ। ਇੱਕ ਸੀ ਇੱਥੇ ਉਤਾਰਿਆ ਇਲੈਕਸ਼ਨ ਦੇ ਵਿੱਚ, ਕੋਈ ਵੱਡਾ ਲੀਡਰ ਨਹੀਂ ਉਤਾਰਿਆ, ਪ੍ਰੈਸ਼ਰ ਸੀ ਆਲੇ ਦੁਆਲੇ ਲਿਆ ਕੇ ਕੋਈ ਵੱਡਾ ਬੰਦਾ ਉਤਾਰੋ। ਲੋਕਾਂ ਦਾ ਕਹਿਣਾ ਇਹ ਸੀ ਕਿ ਆਪਣੇ ਹਲਕੇ ਦਾ ਹੀ ਬੰਦਾ ਹੋਣਾ ਚਾਹੀਦਾ। ਅਸੀਂ ਹਲਕੇ ਦਾ ਬੰਦਾ ਲਿਆਂਦਾ, ਤੁਹਾਡੀ ਸੇਵਾ ਦੇ ਵਿੱਚ ਰਹੇਗਾ। ਚੰਦ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਲਿਆਂਦੀਆਂ ਨੇ। ਇੱਕ ਤੇ ਜਿਹੜੀ ਪਿੰਡਾਂ ਦੇ ਵਿੱਚ ਕੋਰਟਸ ਖੋਲ੍ਹਣ ਦੀ ਗੱਲ, ਅਸੀਂ ਹਮਾਇਤੀ ਹਾਂ, ਜ਼ਰੂਰ ਖੁੱਲ੍ਹਣੇ ਚਾਹੀਦੇ, ਲੋਕਾਂ ਨੂੰ ਪੂਰਨ ਹੱਕ ਦੇਣਾ ਚਾਹੀਦਾ। ਪਰ ਇਹ ਵੀ ਮੈਂ ਚਾਹੁੰਦਾ ਕਿ ਜਦੋਂ ਅਸੀਂ ਇਨਫਰਾਸਟ੍ਰਕਚਰ ਹੀ ਕ੍ਰੀਏਟ ਨਹੀਂ ਕੀਤਾ, ਉਹਦਾ ਓਨਾ ਚਿਰ ਲਾਭ ਨਹੀਂ ਹੋਏਗਾ। ਅਸੀਂ ਚਾਹਾਂਗੇ ਸਾਨੂੰ ਮੌਕਾ ਦਿਓ, ਕਾਮਯਾਬ ਕਰੋ, ਸਾਲ ਬਾਅਦ ਸਰਕਾਰ ਆਉਂਦੀ ਹੈ, ਅਸੀਂ ਇਨਫਰਾਸਟ੍ਰਕਚਰ ਪਹਿਲੇ ਪ੍ਰੋਵਾਈਡ ਕਰਾਂਗੇ। ਉਸ ਤੋਂ ਬਾਅਦ ਇਹ ਜਿਹੜੀ ਗ੍ਰਾਮੀਣ ਪਿੰਡਾਂ ਦੇ ਵਿੱਚ ਜਿਹੜੀ ਕੋਰਟਸ ਦੀ ਗੱਲ ਕਰਦੇ ਨੇ, ਅਜੇ ਇੱਥੇ ਇਨਫਰਾਸਟ੍ਰਕਚਰ ਡਿਸਟ੍ਰਿਕਟ ਹੈੱਡਕੁਆਰਟਰਸ ਤੇ ਹੈ ਨਹੀਂ, ਬਹੁਤ ਸਾਰਾ ਕੁਝ ਇੱਥੇ ਮਿਸਿੰਗ ਹੈ। ਅਜੇ ਹਰ ਵਕੀਲ ਨੂੰ ਮੇਰਾ ਖਿਆਲ ਇੱਥੇ ਅਸੀਂ ਇੰਡੀਪੈਂਡੈਂਟ ਚੇਂਬਰ ਪਤਾ ਨਹੀਂ ਇੱਥੇ ਮਿਲੇ ਨੇ ਕਿ ਨਹੀਂ ਮਿਲੇ, ਸਾਰਿਆਂ ਨੂੰ ਮਿਲ ਗਏ ਨੇ ਜੀ? ਇੱਥੇ ਕੁਝ ਨੂੰ ਮਿਲੇ ਹੋਣਗੇ, ਅਜੇ ਕਈ ਜਗ੍ਹਾ ਦੇ ਉੱਤੇ ਅੱਧ ਪਚੱਧ ਨੂੰ ਮਿਲੇ ਹੋਣੇ। ਇੱਥੇ 300 ਵਕੀਲ ਹੈ, ਕਿੰਨਿਆਂ ਕੋਲ ਚੇਂਬਰਸ ਨੇ?
Half of the strength ਕੋਲ ਹੈਗੇ ਆ ਜਿਹੜੇ ਯੰਗਸਟਰ, ਕਮ ਸੇ ਕਮ 150 ਬੱਚਾ ਜਾਂਦਾ।
ਹਾਂ, ਸੇਮ ਮੈਂ ਕਹਿ ਰਿਹਾ, ਅਜੇ ਡਿਸਟ੍ਰਿਕਟ ਹੈੱਡਕੁਆਰਟਰਸ ਤੇ ਚੇਂਬਰ ਹੈ ਨਹੀਂ। ਅਸੀਂ ਵਕਾਲਤ ਵਕੀਲ ਜਦੋਂ ਲੈ ਕੇ ਜਾਵਾਂਗੇ, ਜੱਜ ਨੂੰ ਲੈ ਕੇ ਪਿੰਡ ਜਾਵਾਂਗੇ ਤੇ ਉੱਥੇ ਹੁਣ ਕਿਹੜੇ ਪਿੱਪਲ ਥੱਲੇ ਬਹਾਓਗੇ ਜੀ? ਤੋ ਇਹ ਚੀਜ਼ ਅਸੀਂ ਜਦੋਂ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ, ਉਦੋਂ ਇਹ ਫੈਸਿਲਿਟੀ ਦੇਵਾਂਗੇ, ਬਟ ਦੇਣੀ ਜ਼ਰੂਰ ਚਾਹੀਦੀ। ਨੰਬਰ 2, ਤੁਹਾਡੀ ਬਾਰ ਦੀ ਲਾਇਬ੍ਰੇਰੀ ਦੀ ਡਿਜੀਟਲਾਈਜੇਸ਼ਨ ਦੀ ਇਹਨਾਂ ਗੱਲ ਕੀਤੀ। ਮੈਂ ਤੁਹਾਨੂੰ ਪ੍ਰੋਮਿਸ ਕਰਨਾ, ਮੈਂ ਪਬਲਿਕ ਵਰਕਸ ਦਾ ਮਿਨਿਸਟਰ ਵੀ ਰਿਹਾ, ਟਾਈਮ ਆ ਲੈਣ ਦਿਓ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਹਰ ਲਾਇਬ੍ਰੇਰੀ ਮੈਂ ਸਮਝਦਾ ਕੁਆਲਿਟੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਵੀਰਾਂ ਨੇ ਮੇਰੇ ਨਾਲ ਗੱਲ ਕੀਤੀ, ਬਾਜਵਾ ਸਾਹਿਬ ਦੀ ਯੂਰੇਸ਼ੀਅਨ ਬਾਰਡਰ ਖੋਲ੍ਹਣ ਦੀ ਗੱਲ ਕਰਦੇ ਹੋ, IT ਦੀ ਨਹੀਂ ਕੀਤੀ। ਮੈਂ ਉਹਨੂੰ ਕਿਹਾ ਸੀ ਕਿ IT ਦੇ ਸਾਰਿਆਂ ਨਾਲੋਂ ਵੱਡੇ ਕੈਪਟਨਸ ਆਫ IT ਮੇਰੇ ਦੋਸਤ ਨੇ, ਮੈਂ ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ, ਬਾਜਵਾ ਸਾਹਿਬ, ਮੋਹਾਲੀ ਤੱਕ 50% ਜਿਸ ਕਿਸਮ ਦੇ ਸਾਨੂੰ ਕੁਆਲਿਟੀ ਐਜੂਕੇਸ਼ਨ ਦੇ ਲੋਕ ਚਾਹੀਦੇ, ਉਹ ਸਾਨੂੰ ਮਿਲਦੇ ਨੇ। ਮੋਹਾਲੀ 'ਚ ਵੀ 50%, ਗੁੜਗਾਉਂ ਜਾ ਕੇ 100% ਤੇ ਡਾਊਨ ਸਾਊਥ ਜਾ ਕੇ ਜਿੰਨਾ ਵੀ ਬੈਟਰ IT run ਕਰਨ ਵਾਲੇ ਲੋਕ ਨੇ, ਜਿੰਨਾ ਚਿਰ ਆਪਣੇ ਕੋਲ ਕੋਈ ਕੁਆਲਿਟੀ ਐਜੂਕੇਸ਼ਨ ਹੈ। ਮਾਈਂਡ ਨਾ ਕਰਿਓ, ਮੇਰੇ ਵੀ ਬਹੁਤ ਸਾਰੇ ਅਜ਼ੀਜ਼ ਨੇ ਜਿਹੜੇ ਵਕੀਲ, ਕਈ ਵਾਰ ਮੈਂ ਵੇਖਿਆ ਉਹਨਾਂ ਨੇ ਨੌਕਰੀਆਂ ਦੀ ਗੱਲ ਕੀਤੀ। ਇੱਕ ਮੇਰਾ ਹੀ ਮਿੱਤਰ ਸੀ, ਉਹ ਕਹਿਣ ਲੱਗਾ, ਜੀ ਮੈਨੂੰ ਏਜੀ ਦੇ ਆਫਿਸ 'ਚ ਲਵਾਓ। ਮੈਂ ਕੋਈ ਲਵਾ ਦੇਣੇ। ਮੈਂ ਐਂ ਕਰੋ, ਬੈਠੋ ਸਾਹਮਣੇ ਮੇਜ਼ ਤੇ। ਮੈਂ ਇੱਕ ਕਾਗਜ਼ ਤੇ ਪਹਿਲੇ ਕੱਢੋ। ਮੈਂ ਅੰਗਰੇਜ਼ੀ ਦੇ ਵਿੱਚ ਇੱਕ ਐਪਲੀਕੇਸ਼ਨ ਚੀਫ ਮਿਨਿਸਟਰ ਨੂੰ ਡਰਾਫਟ ਕਰਾ ਦੇ, ਬੀਏ ਐਲਐਲਬੀ ਸੀ। ਉਹਦੇ ਵਿੱਚ ਮੇਰਾ ਖਿਆਲ ਘੱਟ ਤੋਂ ਘੱਟ 50 ਤੋਂ 60 ਗ੍ਰਾਮੈਟੀਕਲ ਮਿਸਟੇਕਸ। ਜੇ ਇੱਕ ਬੀਏ ਐਲਐਲਬੀ ਐਡਵੋਕੇਟ ਆਪਣੀ ਨੌਕਰੀ ਵਾਸਤੇ ਇੱਕ ਦਰਖਾਸਤ ਜਿਹੜੀ, ਉਹਦੀ ਗ੍ਰਾਮਰ ਠੀਕ ਨਹੀਂ, ਉਹਦੀ ਡਿਕਸ਼ਨ ਠੀਕ ਨਹੀਂ, ਉਹਦੀ ਹੈਂਡ ਰਾਈਟਿੰਗ ਦੇ ਵਿੱਚ ਹੈ, that means ਕਮੀ ਹੈ। ਅਸੀਂ ਆਪਣੇ ਪੇਰੈਂਟਸ ਵੇਖੇ ਨੇ, ਉਹ ਵੀ 10ਵੀਂ ਤੱਕ ਹੀ ਪੜ੍ਹ ਸਕੇ ਸੀ ਕਿਉਂਕਿ ਪਾਰਟੀਸ਼ਨ ਹੋ ਗਈ। ਮੇਰੇ ਫਾਦਰ we, he could not get higher education, but ਉਹਨਾਂ ਦੀ ਜਾਂ ਮੇਰੇ ਮਦਰ ਦੀ ਭਾਵੇਂ ਉਰਦੂ ਦੇ ਵਿੱਚ ਲਿਖਾਈ ਹੋਈ ਜਾਂ ਪੰਜਾਬੀ ਚ ਹੋਈ ਜਾਂ ਅੰਗਰੇਜ਼ੀ ਦੇ ਵਿੱਚ ਹੋਈ, ਅੱਜ ਦੇ ਦਿਨ ਮੇਰੇ ਫਾਦਰ ਦੇ vividly I remember, I can sign, ਜਿਸ ਕਿਸਮ ਦਾ ਉਹਨਾਂ ਦਾ ਹੱਥ ਸੀ, it was much better than I. ਮੈਂ ਹੁਣ ਕਨਵੈਂਟ ਸਕੂਲਸ ਦਾ ਪੜ੍ਹਿਆ, ਮਸੂਰੀ ਪੜ੍ਹਿਆ, ਪੀਪੀਐਸ ਨਾਭੇ ਤੋਂ ਪੜ੍ਹਿਆ। ਤੁਹਾਡੀ ਬਰਾਦਰੀ ਮੈਂ ਜੁਆਇਨ ਨਹੀਂ ਕਰ ਸਕਿਆ, ਲਾਅ ਮੈਂ ਵੀ ਕੀਤਾ ਸੀ, ਪਰ ਡਿਗਰੀ ਲੈਣ ਹੀ ਨਹੀਂ ਗਏ। ਤੁਹਾਨੂੰ ਪਤਾ ਮਾਝੇ ਵਾਲਿਆਂ ਦਾ ਜਿਹੋ ਜਿਹਾ ਕੰਮ ਹੁੰਦਾ। ਹੁਣ ਮੈਂ 8-10 ਸਾਲ ਤੋਂ ਬਾਅਦ ਕੋਸ਼ਿਸ਼ ਕੀਤੀ, ਉਹ ਡਿਗਰੀ ਲੱਭੀ ਨਹੀਂ, ਕਿਉਂਕਿ ਹੈ ਉਹ ਤੁਹਾਨੂੰ ਪਤਾ ਕੁਮਾਊਂ ਹਿਲਸ ਦੇ ਵਿੱਚ ਸ਼੍ਰੀਨਗਰ, ਉਹ ਜਿਹੜਾ ਦੇਹਰਾਦੂਨ, ਜਿਹਨੂੰ ਕਦੇ ਐਡਮਿਸ਼ਨ ਨਹੀਂ ਸੀ ਮਿਲਦੀ, ਉਹ ਸਾਰੇ ਦੇਹਰਾਦੂਨ ਤੁਰ ਜਾਂਦੇ। ਅਸੀਂ ਵੀ ਉਹਨਾਂ ਵਿੱਚੋਂ ਸੀ, ਸਟੂਡੈਂਟ ਲੀਡਰ ਸੀ, ਪੜ੍ਹਾਈ ਲਿਖਾਈ ਚੰਗੇ ਸੀ, ਬਟ ਧਿਆਨ ਘੱਟ ਸੀ। ਤੋ ਅਜੇ ਤੱਕ ਮੈਂ ਡਿਗਰੀ ਲੱਭ ਰਿਹਾ, ਕਿਉਂਕਿ ਉਹ ਉਸ ਟਾਈਮ ਤੇ ਤੁਹਾਨੂੰ ਪਤਾ ਕੋਈ ਡਿਜੀਟਲ ਹੈ ਨਹੀਂ ਸੀ ਸਿਸਟਮ, ਡਿਗਰੀਆਂ ਰੱਖੀਆਂ ਸੀ, ਬਟ ਹੁਣ ਵਾਈਸ ਚਾਂਸਲਰ ਨੂੰ ਫੇਰ ਹੱਲਾ ਮਾਰਾਂਗੇ। So I am a non practicing member of your bar only. I am also maybe a briefless lawyer. So law ਮੈਂ ਵੀ ਕੀਤੀ ਹੈ, ਤਾਂ ਮੈਂ ਅੰਡਰਸਟੈਂਡ ਕਰਨਾ ਸਾਰੀ ਗੱਲ ਨੂੰ। ਸੋ ਅਸੀਂ ਤੁਹਾਡੀ ਹਰ ਸਪੋਰਟ ਕਰਾਂਗੇ। ਇੱਥੇ ਇੱਕ ਜ਼ਿਕਰ ਗਰੁੱਪ ਇੰਸ਼ੋਰੈਂਸ ਦਾ ਵੀ ਹੋਇਆ, ਐਡਵੋਕੇਟਸ ਵਾਸਤੇ ਕੋਈ ਇੰਸ਼ੋਰੈਂਸ ਪਾਲਿਸੀ। ਮੈਂ ਤੁਹਾਨੂੰ ਯਕੀਨ ਦਿਵਾਨਾ, let the new government come in, ਉਹਦੇ ਬਾਅਦ ਚ ਜੋ ਬੈਸਟ ਪੋਸੀਬਲ ਹੋ ਸਕਦਾ ਉਦੋਂ ਅਸੀਂ ਤੁਹਾਨੂੰ ਲੱਭ ਕੇ ਦੇਵਾਂਗੇ, ਜੋ ਬੈਸਟ ਪੋਸੀਬਲ ਗਵਰਨਮੈਂਟ ਕਰ ਸਕਦੀ ਹੋਈ on the insurance. And number 2, ਜਿਹੜਾ ਐਡਵੋਕੇਟਸ ਦਾ ਪ੍ਰੋਟੈਕਸ਼ਨ ਐਕਟ ਹੈ 2022, ਉਹ ਇਹਨਾਂ ਨੇ ਤੇ I will pick up this issue of yours. ਜਦੋਂ ਵੀ ਹੁਣ ਸੈਸ਼ਨ ਆਉਂਦਾ ਹੈ, ਮੈਂ ਢਿੱਲੋਂ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ, ਮੈਨੂੰ ਇੱਕ ਅੱਧਾ ਦਿਨ, 2 ਦਿਨ ਪਹਿਲੇ ਰਿਮਾਈਂਡ ਕਰ ਦਿਓ। ਤੇ ਜੋਸ਼ੀ ਜੀ, ਇਹਦਾ ਸਵਾਲ ਆਪਾਂ ਹੁਣੇ ਪਾ ਕੇ ਕਰ ਦਿਓ। ਇੱਥੇ ਬਦਕਿਸਮਤੀ ਦੀ ਗੱਲ ਹੈ, ਇਹ ਹਾਊਸ ਨੂੰ ਜਿਹੜਾ ਹੈ ਇਹ ਪ੍ਰੋਰੋਗ ਨਹੀਂ ਕਰਦੇ, ਸਾਈਨ ਡਾਈ ਕਰਦੇ। ਪ੍ਰੋਰੋਗ ਤੇ ਪ੍ਰੋਰੋਗ ਜਦੋਂ ਅਸੀਂ ਹਾਊਸ, ਜਦੋਂ ਸਾਡਾ ਇੱਕ ਵਿਧਾਨ ਸਭਾ ਸੈਸ਼ਨ ਹੁੰਦਾ, legally it has to be prorogued, ਮਤਲਬ ਹੁੰਦਾ ਉਹ ਖਤਮ ਹੋ ਗਿਆ। ਜਦੋਂ ਨਵਾਂ ਹਾਊਸ ਮਿਲਣਾ, ਉਹ ਆਨਰੇਬਲ ਗਵਰਨਰ ਕੋਲੋਂ ਇਜਾਜ਼ਤ ਲੈਣੀ ਪੈਂਦੀ।
ਫਿਰ ਗਵਰਨਰ ਟਾਈਮ ਦਿੰਦਾ, ਉਹਦੇ ਵਿੱਚ ਕਿਉਂਕਿ ਵਕਤ ਹੁੰਦਾ, ਫਿਰ ਅਸੀਂ ਆਪਣੇ ਸਾਨੂੰ ਸਵਾਲ ਪਾਉਣ ਵਾਸਤੇ ਸਾਨੂੰ 15 ਦਿਨ ਦਾ ਟਾਈਮ ਦਿੱਤਾ ਜਾਂਦਾ। ਹੁਣ ਇਹਦੇ ਵਿੱਚ ਕੈਚ ਇਹ ਹੈ, ਜੇ ਅਸੀਂ ਹਾਊਸ ਨੂੰ ਸੈਨੇਟਾਈਜ਼ ਰੱਖ ਰਹੇ ਹਾਂ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਹਾਊਸ ਆਪਣਾ ਮੁਕਾਇਆ ਨਹੀਂ, ਅਸੀਂ ਇਹਨੂੰ ਰਿਸੈਸ ਕਰ ਦਿੱਤਾ। ਤੇ ਰਿਸੈਸ ਦਾ ਕੀ ਹੁੰਦਾ? ਜਦੋਂ ਮਰਜ਼ੀ ਹਾਊਸ ਕਾਲ ਕਰਕੇ ਉਹਨੂੰ ਸਪੈਸ਼ਲ ਸੈਸ਼ਨ ਕਹਿ ਦਿੰਦੇ ਨੇ। ਉਹਦੇ ਵਿੱਚ ਨਾ ਕੁਐਸਚਨ ਆ, ਜਿਹੜਾ ਮੇਨ ਚੀਜ਼ ਹੈ, ਹਰ ਐਮਐਲਏ ਆਪਣੇ ਏਰੀਏ ਦਾ ਸਵਾਲ ਰੱਖ ਸਕਦਾ ਹੈ। ਅਸੀਂ ਇਨ ਦੀ ਆਪੋਜੀਸ਼ਨ ਮਿਨਿਸਟਰਾਂ ਦੀ ਕਾਬਲੀਅਤ ਲਰਨ, ਜਦੋਂ ਸਵਾਲ ਆਏਗਾ ਤੇ ਮਿਨਿਸਟਰ ਦੀ ਕਾਬਲੀਅਤ ਤੇ ਉਹਦਾ ਆਪਣੇ ਸਬਜੈਕਟ ਤੇ ਕਿੰਨਾ ਹੁਨਰ ਪਤਾ ਲੱਗ ਜਾਏਗਾ, ਉਹ ਆਊਟ ਹੋ ਜਾਂਦੀ। ਜ਼ੀਰੋ ਆਵਰ ਆਊਟ ਹੋ ਜਾਂਦਾ ਇਮੀਡੀਏਟਲੀ। ਅੱਜ ਕਿਤੇ ਨਾ ਕਿਤੇ ਕੋਈ ਵੱਡੀ ਵਾਕਿਆ ਹੋ ਗਈ, ਅਸੀਂ ਗੱਲ ਕਰਨੀ ਹੈ, ਜ਼ੀਰੋ ਆਵਰ ਚ ਹੁੰਦੀ ਹੈ, ਉਹ ਬਾਹਰ ਨਿਕਲ ਜਾਂਦਾ। ਉਹਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਅਸੀਂ ਬਹਿਸ ਮੰਗ ਸਕਦੇ ਹਾਂ, ਉਹਦਾ ਟਾਈਮ ਲੈਣਾ ਹੁੰਦਾ, ਉਹ ਬਾਹਰ ਹੋ ਜਾਂਦਾ। ਸੋ ਇਹ ਬੇਸਿਕਲੀ ਹਰ ਪਾਸਿਓਂ ਨਵੀਂ ਜਮਾਤ ਨੇ ਤੌਰ ਤਰੀਕੇ ਕੱਢੇ ਨੇ। ਲਾਅ ਦੇ ਵਿੱਚ ਕਈ ਚੀਜ਼ਾਂ ਤੇ ਲਾਅ ਤੁਹਾਨੂੰ ਪਤਾ ਸਾਇਲੈਂਟ ਹੈ। ਸਾਇਲੈਂਟ ਜਿੱਥੇ ਲਾਅ ਹੁੰਦਾ, ਉੱਥੇ ਹੀ ਵਕੀਲ ਫਿਰ ਨੁਕਤਾ ਕੱਢਦੇ ਨੇ ਕਿ ਇਹਦਾ ਫਾਇਦਾ ਲਈਏ। ਇਹ ਵੀ ਇਹਦਾ ਫਾਇਦਾ ਲੈ ਰਹੇ, ਪ੍ਰੋਰੋਗ ਨਹੀਂ ਕਰ ਰਹੇ, ਸੈਨੇਟਾਈਜ਼ ਕਰ ਰਹੇ। ਕਈ ਦਫਾ ਤੁਸੀਂ ਵੇਖਿਆ ਹੋਣਾ, ਮੈਂ ਆਨਰੇਬਲ ਸਪੀਕਰ ਸਾਹਿਬ ਨੂੰ ਕਹਿੰਦੇ ਕਿ ਪ੍ਰੋਰੋਗ ਕਰੋ ਸੋ that ਜੋ ਗਵਰਨਰ ਟਾਈਮ ਦੇਗਾ, ਤੁਹਾਡੇ ਕੋਲ ਬਹਾਨਾ ਨਹੀਂ ਹੋਏਗਾ। 15 ਦਿਨ ਅਸੀਂ ਸਵਾਲ ਪਾਵਾਂਗੇ, ਸਵਾਲ ਸਵਾਲ ਲੱਗਣਗੇ, ਅਸੀਂ ਗੱਲ ਕਰ ਸਕਾਂਗੇ। ਉਹ ਨਹੀਂ ਹੁੰਦਾ, ਕਾਲਿੰਗ ਅਟੈਂਸ਼ਨ ਨਹੀਂ ਹੋ ਸਕਦੀ। ਤੁਸੀਂ ਡਿਸਕਸ਼ਨ ਮੰਗਣੀ ਕਿਸੇ ਸਬਜੈਕਟ ਤੇ, ਹੜ੍ਹਾਂ ਦੀ ਡਿਸਕਸ਼ਨ ਮੰਗਣੀ, they are not willing to give you time. ਅੱਜ ਅਸੀਂ ਇਕਨੋਮਿਕ ਪੰਜਾਬ ਦੀ ਇਕਨੋਮਿਕ ਸਿਚੁਏਸ਼ਨ ਤੇ ਬਹਿਸ ਮੰਗਣੀ, they will not give you time. ਇਹ ਕਹਿਣਗੇ ਜੀ ਸਪੈਸ਼ਲ ਸੈਸ਼ਨ ਐਸ ਕੰਮ ਵਾਸਤੇ ਸੱਦਿਆ, ਕੱਲੀ ਇਸ ਤੇ ਬਹਿਸ ਹੋਈ, ਨਥਿੰਗ ਮੋਰ ਦੈਨ that. ਸੋ ਇਹ ਤੁਹਾਨੂੰ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ, ਜੋ ਜੋ ਹੋਏਗਾ ਅਸੀਂ ਕਰਾਂਗੇ, because I am also part of your fraternity. ਮੈਨੂੰ ਦੱਸਣ ਦੀ ਇਹ ਗੱਲ ਸੀ ਕਿ ਮੈਂ ਵੀ ਤੁਹਾਡਾ ਵਕੀਲ ਹੀ ਹਾਂ, ਪ੍ਰੈਕਟਿਸਿੰਗ ਭਾਵੇਂ ਨਹੀਂ ਹੈ, ਪਰ ਤੁਹਾਡੀ ਹਰ ਚੀਜ਼ ਜਿਹੜੀ ਹੈ ਉਹਦੀਆਂ, ਕਿਉਂਕਿ ਤੁਹਾਡੀਆਂ ਜੈਨੂਇਨ ਡਿਮਾਂਡ ਸੀ। ਐਂਡ ਮੈਂ ਸਮਝਦਾ ਜਿਹੜੇ ਤੁਸੀਂ ਭਾਵੇਂ ਪਾਕਿਸਤਾਨ ਵੇਖੋ ਤੁਸੀਂ, ਜੇ ਮਿਲਟਰੀ ਰਜੀਮ ਬਾਹਰ ਨਿਕਲੀ ਤੇ ਇਮਰਾਨ ਖਾਨ ਰਾਸ਼ਟਰਪਤੀ ਉੱਥੋਂ ਦਾ ਪ੍ਰਾਈਮ ਮਿਨਿਸਟਰ ਬਣਿਆ, ਉਹਦੇ ਵਿੱਚ ਜਿਹੜਾ ਵੱਡਾ ਹੱਥ ਸੀ ਉਹ ਸੁਪਰੀਮ ਕੋਰਟ ਦੇ ਲਾਇਰਸ ਦਾ ਸੀ। ਪਾਕਿਸਤਾਨ ਦੀਆਂ ਸਾਰੀਆਂ ਕੋਰਟਸ ਦੇ ਲਾਇਰਸ ਨੇ ਜੋ ਫੈਸਲਾ ਕੀਤਾ ਉਹਦੀ ਮਦਦ ਕਰਨਾ ਤੇ ਮਿਲਟਰੀ।